ਤੱਕ ਤੁਸੀਂ ਪੇਪਰ ਆਪਣੀ ਨੋਮੀਨੇਸ਼ਨ ਫਾਈਲ ਕਰ ਸਕਦੇ ਹੋ ਮੈਂ ਰਿਪੀਟ ਕਰ 2000 ਸ਼ਾਮੀਂ 4 ਵਜੇ ਤੱਕ ਤੁਸੀਂ ਆਪਣੇ ਪੇਪਰ ਫਾਈਲ ਕਰ ਸਕਦੇ ਹੋ ਜਿਹੜੇ ਵੀ ਉਮੀਦਵਾਰ ਇਲੈਕਸ਼ਨ ਲੜਨਾ ਚਾਹੁੰਦੇ ਨੇ ਨੋਮੀਨੇਸ਼ਨ ਵਿਦਡਰਾਲ ਰਿਜੈਕਸ਼ਨ ਕਮੀ ਪਾਈ ਜਾਂ ਦਾ ਜਿਹੜਾ ਲਾਸਟ ਡੇਟ ਹੈਗੀ ਆ ਉਹ 26 ਤਰੀਕ ਸ਼ਾਮੀਂ 4 ਵਜੇ ਤੱਕ ਵਿਦਡਰਾਲ ਰਿਜੈਕਸ਼ਨ ਆਫ ਪੇਪਰਸ ਠੀਕ ਹੈ ਜੀ ਤੇ 31 ਮਾਰਚ 2025 ਸਵੇਰੇ 9 ਵਜੇ ਤੋਂ ਲੈ ਕੇ ਸ਼ਾਮੀ 3 ਵਜੇ ਤੱਕ ਐਸੀ ਪ੍ਰੈਮਿਸਿਸ ਵਿੱਚ ਓਪਨ ਹਾਲ ਦੇ ਅੰਦਰ ਜਿਵੇਂ ਲਾਸਟ ਟਾਈਮ ਇਲੈਕਸ਼ਨ ਹੋਈ ਸੀਗੀ ਇੱਥੇ VOTING ਹੋਏਗੀ ਤੇ ਅਗਰ ਜਿਹੜੀ ਵੀ ਅਸੀਂ ਇਲੈਕਸ਼ਨ ਕਰਾਨਿਆਂ ਜਿਹੜਾ ਦੀ ਪ੍ਰਧਾਨ ਚੁਣਨੇ ਆ ਬਾਕੀ ਸਾਰੇ ਪਾਰਟੀ ਉਹਨਾਂ ਪੁੱਤਰੇ ਬੰਦੇ ਜੇ ਹਲੋ ਨਾਂ ਕੀ ਜੋ ਆਪਣਾ ਲੋਕ ਆਵਾਜ਼ ਉਹ ਤਾਂ ਨਹੀਂ ਚੋਣ ਹੋਣੀ ਹੈ ਉਹਦੇ ਸਾਹ ਨੂੰ ਜਦੋਂ ਚੋਣ ਹੋਵੇ ਸੈਟੀਆਂ ਜੋ ਨਾਲ ਹੋਣੀ ਚਾਹੀਦੀ ਹੈ ਪ੍ਰਧਾਨ ਮੈਂ ਸੈਟਰੀ ਹੋ ਚਾਹੀਦਾ ਇਹ ਆਪਣੀ ਬੰਦੀ ਦਾ ਸੈਟਰੀ ਕੋ ਨਹੀਂ ਗਈ ਤਾਂ 2004 ਹਾਂ ਮੀਟਿੰਗ ਕਿਤਰੇ ਬੈਣੋ ਹਾਂ 2004 ਤੋਂ ਬੰਦੀ ਬਿਸ਼ਪ ਹੋਈ ਅੱਜ 21 ਸਾਲ ਹੋ ਗਏ ਨੇ لیکن ناسی دو چیز جانے ہاں ਤੁਹਾਡੀ ਜਨਰੇਸ਼ਨ ਚੱਲ ਜੀ ਜਿਹੜੇ ਸੰਦੇਸ਼ ਦੇ بچے ਆ ਰਹੇ ਆਂ ਇਹ ਹਾਂ ਤਾਂ ਜੀ ਬਾਤ ਤੇ ਆ ਠੀਕ ਹੈ ਜਿਆਦਾ ਮੈਂਬਰ ਕਮੇਟੀ ਨਹੀਂ ਬਣਦੀ ਠੀਕ ਮੈਂ ਉਹ ਨਾ ਦੋ ਜਿੱਤਾ ਸਹੀ ਦਿੱਤਾ ਪਤਾ ਤੁਹਾਨੂੰ ਹੈ ਤੇ ਮੇਰੇ ਕੁਝ ਮੈਂਬਰ ਇਹ ਕਹਿੰਦੇ ਨੇ ਕਿ ਪ੍ਰਧਾਨਗੀ ਦੀ ਗੱਲ ਨੇ ਮੀਟਿੰਗ ਨਾਲ ਰੱਖੋ ਅਈ ਉੱਥੇ ਨਹੀਂ ਆਣਾ ਮੰਡੀਰਾ ਮਸਲਾ ਕਿਤੇ ਹੋਰ ਰੱਖੋ ਇੱਥੇ ਜਿਆਦਾ ਮੈਂਬਰੀ ਕਮੇਟੀ ਕਿਉਂ ਬਣਾ ਤੇ ਕਿਉਂ ਨਾਲ ਬਣਾ ਬੰਦਾ ਇਹ ਤੇ ਗੱਲ ਅਸੋਸੀਏਸ਼ਨ ਵੱਲਾ ਸਬਜ਼ੀ ਮੰਡੀ ਦੀ ਜਨਰਲ ਹਾਊਸ ਦੀ ਮੀਟਿੰਗ ਕਨਵਨ ਕੀਤੀ ਹੈ ਜੀ ਜਦੇ ਅੰਦਰ ਇੱਕ ਯੂਨੀਨਮਸ ਡਿਸੀਜਨ ਦਿੱਤਾ ਗਿਆ ਜੀ ਕਿ ਅਗਲਾ ਜਿਹੜੇ ਟੈਨਿਓ ਰ ਹੈ 2 ਸਾਲ ਦਾ ਜਦੇ ਅੰਦਰ ਵੱਲਾ ਸਬਜ਼ੀ ਮੰਡੀ ਦੇ ਪ੍ਰਧਾਨ ਦੀ ਚੋਣਾਂ ਹੋਣਗੀਆਂ ਉਹਦੀ ਡੇਟ ਜਿਹੜੀ ਹੈ 29 ਮਾਰਚ 2025 ਡਿਕਲੇਅਰ ਕੀਤੀ ਗਈ ਹੈ ਔਰ ਪੀਰੀਅਡ ਆਫ 2 ইয়ার্স ਸਭ ਕਿਹੜੇ ਕਿਹੜੇ ਮੁੱਦਿਆਂ ਤੇ ਅੱਜ ਜਿਹੜੀ ਆ ਸਾਰਿਆਂ ਦੀ ਚर्चा ਹੋਈ ਹੈ। ਅ ਮੇਨ ਸਾਡਾ ਵੱਲਾ ਸਬਜ਼ੀ ਮੰਡੀ ਦਾ ਮੁੱਦਾ ਜਿਹੜਾ ਹੈ ਜੀ ਹਮੇਸ਼ਾ ਪਿਛਲੇ ਕਾਫੀ ਸਾਲਾਂ ਤੋਂ ਡਵੈਲਪਮੈਂਟ ਹੈ ਜੀ ਡਵੈਲਪਮੈਂਟ ਇੱਥੇ ਅਸੀਂ ਬਹੁਤ ਮਤਲਬ ਕਨਸਿਡਰਿੰਗ ਕਿ ਐਡੀ ਵੱਡੀ ਮੰਡੀ ਹੈ ਪੰਜਾਬ ਦੀ ਸਭ ਤੋਂ ਵੱਡੀ ਮੰਡੀ ਹੈ ਬਟ ਪੰਜਾਬ 'ਚ ਮੇਰਾ ਖਿਆਲ ਸਭ ਤੋਂ ਪਿਛੜੀ ਹੋਈ ਮੰਡੀ ਹੈਗੀ ਹੈ ਇਸ ਕਰਕੇ ਡਵੈਲਪਮੈਂਟ ਦੇ ਮੁੱਦੇ ਦੇ ਉੱਤੇ ਜਨਰਲ ਹਾਊਸ ਦੀ ਬਹੁਤ ਸਾਰੇ ਇਸ਼ੂਜ਼ ਸਿਗੇ ਜਿਹੜੇ ਅੱਜ ਪਾਸ ਕੀਤੇ ਗਏ ਨੇ। ਔਰ ਅਗਲੇ 2 ਸਾਲਾਂ ਦੇ ਅੰਦਰ ਮੇਨ ਅਜੰਡਾ ਜਿਹੜਾ ਰਹੇਗਾ ਡਵੈਲਪਮੈਂਟ ਦਾ ਰਹੇਗਾ ਜੀ ਸਰ ਹਦਾਇਤਾਂ ਜਿਹੜੀਆਂ ਵਾ ਰਿਪੋਰਟਾਂ ਦੇ ਸਾਥ ਨਾਲ ਮੰਡੀ ਤੇ ਚਿੰਤਾ ਹੁੰਦੀ ਉਹ ਹਦਾਇਤਾਂ ਵਰਸ ਸਕਦਾ ਹੈ ਵੋਟਾਂ ਜਿਹੜੀਆਂ ਹੋਣ ਜਾ ਰਹੀਆਂ ਨੇ ਜੀ ਕਿ ਇਹਦੇ ਅੰਦਰ ਨਾਮਿਨੇਸ਼ਨ ਜਿਹੜੀ ਫਾਈਲ ਕਰਨੀ ਹੈਗੀ ਹੈ ਜਿਹੜੀ ਡੇਟ ਆਫ ਨਾਮਿਨੇਸ਼ਨ ਡਿਕਲੇਅਰ ਕੀਤੀ ہوئی ਹੈ 24 ਤਰੀਕ ਮੰਡੇ ਤੋਂ ਤੁਸੀਂ ਆਪਣੀ ਨਾਮਿਨੇਸ਼ਨਸ ਫਾਈਲ ਕਰ ਸਕਦੇ ਹੋ ਰਿਜੈਕਸ਼ਨ অবਜੈਕਸ਼ਨਸ ਤੇ ਦੋ ਦਿਨ ਦਿੱਤੇ ਜਾਂਦੇ ਨੇ ਜੋ ਨਾਰਮਲ ਪ੍ਰੈਕਟਿਸਸ ਹੈਗੀਆਂ ਨੇ 26 ਤਰੀਕ ਤੱਕਨ ਵਿਡਰੋਅਲ ਦੀ ਵੀ ਡੇਟ ਹੈਗੀ ਹੈ ਉਸ ਤੋਂ ਬਾਅਦ 29 ਤਰੀਕ ਨੂੰ ਜਨਰਲ ਇਲੈਕਸ਼ਨ ਹੋ ਜਾਏਗੀ ਸਰ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਮੈਸੇਜ ਜਨਰਲ ਮੈਸੇਜ ਸਾਡਾ ਸਰ ਸਾਰਿਆਂ ਨੂੰ ਇਹੀ ਹੈਗਾ ਕਿ ਜੀ ਅੰਡਰ 1 ਫਲੈਗ ਅਸੀਂ ਰਵਾਂਗੇ ਬਿਕੋਜ਼ ਇਟ ਇਜ਼ ਨਾਟ ਅ ਪੋਲੀਟੀਕਲ ਆਰਗੇਨਾਈਜੇਸ਼ਨ ਸਾਡੀ ਇੱਕ ਬੜੀਆ ਅੱਛੀ ਮਤਲਬ ਪਿਛਲੇ ਬੜੇ ਸਾਲਾਂ ਤੋਂ ਬੜੀ ਪੁਰਾਣੀ ਐਸੋਸੀਏਸ਼ਨ ਹੈਗੀ ਹੈ ਔਰ ਇੱਥੇ ਬੜੇ ਅੱਛੇ ਮਾਹੌਲ ਦੇ ਅੰਦਰ ਇੱਕ ਐਜ਼ ਅ ਫੈਮਿਲੀ ਐਲੈਕਸ਼ਨ ਦੀ ਲੜੀ ਜਾਂਦੀ ਹੈ ਸੋ ਇਹਦੇ ਅੰਦਰ ਕੋਈ ਆਊਟਸਾਈਡਰ ਨਾ ਇਨਵੋਲ ਹੋਵੇ ਇਹ ਇੱਕ ਜਨਰਲ ਹਾਊਸ ਦੀ ਔਰ ਓਨਲੀ ਫਾਰ ਮੈਂਬਰਸ ਇਲੈਕਸ਼ਨ ਹੈਗੀ ਹੈ ਔਰ ਜਿਹਦੇ ਅੰਦਰ ਇੱਕ ਫੈਮਿਲੀ ਮੈਂਬਰ ਹੀ ਅੱਗੇ ਆਏਗਾ ਔਰ ਲੀਡ ਕਰੇਗਾ ਪ੍ਰਧਾਨ ਕਿ ਤੋਂ ਬਾਅਦ ਇਹ ਜਿਹੜੀ ਹੈ ਕਮੇਟੀ ਵੀ ਬਣੇਗੀ ਜੀ ਕੋਈ ਜਨਰਲ ਵਰਕਿੰਗ ਹੈਂਜੀ ਇੱਕ 11 ਮੈਂਬਰੀ ਕਮੇਟੀ ਬਣਾਈ ਜਾਏਗੀ ਜਿਹਦੇ ਜੋ ਪ੍ਰਧਾਨ ਔਰ ਜਨਰਲ ਸੈਕਟਰੀ ਦੇ ਨਾਲ ਬਿਕੋਜ਼ ਇਹ ਵੀ ਅੱਜ ਅਨਾਉਂਸ ਕੀਤਾ ਗਿਆ ਔਰ ਇੱਕ ਜਨਰਲ ਹਾਊਸ ਵਿੱਚ ਪਾਸ ਕੀਤਾ ਗਿਆ ਕਿ ਰਿਪਰੈਜ਼ੈਂਟੇਸ਼ਨ ਕਿਉਂਕਿ ਸਾਡੀ ਮੰਡੀ ਅੱਜ 100 ਪਲੱਸ ਏਕੜਸ ਫੈਲੀ ਹੋਈ ਹੈ ਉਹਦੇ ਅੰਦਰ ਕਾਫੀ ਏਰੀਆਸ ਸਿਗੇ ਜਿਹੜੇ ਕੋਈ ਰਿਪਰੈਜ਼ੈਂਟਡ ਨਹੀਂ ਸਿਗੇ ਤੋ ਹਰ ਜਿਹੜੇ ਮੰਡੀ ਦੇ ਅੰਦਰ ਅਸੀਂ ਇਹਨਾਂ ਨੂੰ ਸ਼ੈਡਸ ਵਿੱਚ ਵੰਡਿਆ ਹੋਇਆ ਜੀ ਹਰ ਸ਼ੈਡ ਤੋਂ ਇੱਕ ਇੱਕ ਦੋ ਦੋ ਬੰਦਿਆਂ ਦੀ ਰਿਪਰੈਜ਼ੈਂਟੇਸ਼ਨ ਦਿੱਤੀ ਜਾਏਗੀ ਔਰ ਉਹਨੂੰ ਲੀਡ ਕਰਨਗੇ ਮੇਰਾ ਨਾਮ ਕੁਸ਼ਵ ਸਿੰਘ ਹੈ ਜੀ ਮੈਂ ਸਬਜ਼ੀ ਮੰਡੀ ਨੂੰ ਅਲੱਗ ਵਿੱਚ ਇੱਕ ਕਾਟ ਦਾ ਕੰਮ ਕਰਦਾ ਜੀ ਅੱਜ ਦੀ ਮੀਟਿੰਗ ਹੈ ਜੀ ਸਾਡੇ ਆਪਣੇ ਮੰਡੀਆ ਚੋਣਾ ਹੋਣੀ ਆ ਜੀ ਉਸ ਦੌਰਾਨ ਅੱਜ ਮੀਟਿੰਗ ਰੱਖੀ ਗਈ ਆ ਜੀ ਅੱਜ ਮੁੱਖ ਮਹਿਮਾਨ ਵੱਜੋਂ ਜਿਹੜੀ ਗਾਈਡਨਸ ਕਿੰਨਾ ਮਿਲੋ ਦਿੱਤੀ ਗਈ ਆ ਸਾਡੇ ਚੇਅਰਮੈਨ ਸਾਹਿਬ ਜੀ ਆਪਣੇ ਉਹਨਾਂ ਨਾਲ ਅੱਜ ਮੀਟਿੰਗ ਰੱਖੀ ਗਈ ਆ ਕਿ ਕਿਸ ਕਿਸ ਮੁੱਦਿਆਂ ਤੇ ਜਿਹੜੀ ਅੱਜ ਸਾਰ ਮੀਟਿੰਗ ਕੀਤੀ ਗਈ ਆ ਅੱਜ ਮੁੱਦੇ ਆ ਜੀ ਇੱਕ ਤੇ ਡੇਟ ਅਨਾਉਂਸ ਕੀਤੀ ਗਈ ਆ 24 ਤਰੀਕ ਨੂੰ ਆ ਵੀ ਨਾਮ ਅਨਾਉਂਸ ਕੀਤੇਗਾ ਜੀ ਆਪਣੇ ਫਾਰਮ ਭਰਨੇ ਆ ਤੇ 26 ਨੂੰ ਆਖਰੀ ਆ ਤੇ 29 ਤਰੀਕ ਦੀ ਆ ਜੀ ਆਪਣੀ ਲਾਸਟ ਡੇਟ ਆ ਜਿੱਦਾਂ ਆਪਣੀ ਚੋਣਾਂ ਦੀ ਪ੍ਰਧਾਨਗੀ ਦੇ ਵਿੱਚ ਕਿਹੜੇ ਜਿਹੜੇ ਲੋਕ ਜਾਂ ਕਿਹੜੇ ਜਿਹੜੇ ਕੈਂਡੀਡੇਟ ਖੜੇ ਹੋ ਸਕਦੇ ਆ ਇਹ ਮੇਰਵਾ ਜਰੂਰ ਦੇ। ਪ੍ਰਧਾਨਗੀ ਚ ਨਾ ਆਰਥੀ ਸਭਾਣ ਕੋਈ ਵੀ ਜਿੰਨਾ ਕੋ ਮੰਡੀ ਦੀ ਆਪਣੇ ਅੰਦਰ ਪ੍ਰਾਪਰਟੀ ਆ ਪਰਸਨਲ ਦੁਕਾਨਾਂ ਵਾਲੇ ਤਾਂ ਅੱਧਾ ਕੰਮ ਕਰਦੇ ਨੇ ਉਹ ਕੋਈ ਵੀ ਚੋਣ ਲੜ ਸਕਦਾ ਹੈ। ਕਿੰਨੀ ਤਰੀਕ ਨੂੰ ਐਕਸਲਰਟੀ ਦੇ ਕਿੰਨੇ ਨੂੰ ਚਮੇ ਤਰੀਕ ਨੂੰ ਮੈਂ ਦੱਸਿਆ ਜੀ ਇਲੈਕਸ਼ਨ ਦੇ ਫਾਰਮ ਭਰਨੇ ਆ ਜੀ 26 ਤਰੀਕ ਨੂੰ ਕਾਗਜ਼ ਚੁੱਕਣ ਦੀ ਆ ਤੇ 29 ਤਰੀਕ ਤੱਕ ਚੋਣਾ ਹੋ ਜਾਣੀ ਹੈ ਜੀ ਫਾਈਨਲ ਹੈ ਜੀ। ਕੀ ਕਾਰਨ ਦੇ ਆ ਕਿ ਪਿਛਲੇ ਲੰਬੇ ਸਮੇਂ ਤੋਂ ਮੰਡੀ ਦੇ ਵਿਕਾਸ ਕਰਦੀ ਜਿਹੜੇ ਵਿਕਾਸ ਕਰਾ ਇਦਾਂ ਕਰੀਏ ਜੀ ਸਾਡੀ ਆਪਸੀ ਟੀਮ ਨਹੀਂ ਬਣ ਪਾਈ ਇਹਦੇ ਵਾਸਤੇ ਤਾਂ ਹੁਣ ਚਲੋ ਸਾਨੂੰ ਯਰ ਕੀ ਮੌਕਾ ਮਿਲੇਗਾ ਮਹਾਰਾਜ ਕਿਰਪਾ ਕਰੇਗਾ ਤੇ ਆਪਾਂ ਸਾਰੇ ਕੰਮ ਕਾਰ ਕਰਾਵਾਂਗੇ ਜੀ ਹੁਣ ਕਿਸੇ ਦੇ ਦੂਸ਼ਨ ਬਾਲ ਨਹੀਂ ਕੀ ਕਰਨੀ ਜੋਨੇ ਨਹੀਂ ਕਰਾਇਆ ਤੇ ਜਾਣੀ ਕਰਾਇਆ ਜੇ ਯਰ ਕੀ ਸਾਰੇ ਜਾਣੇ ਆਪਾਂ ਨੂੰ ਸਹਿਯੋਗ ਦੇਣਗੇ ਆਪਾਂ ਕੇ ਅੱਗੇ ਕੰਮ ਕਰਾਵਾਂਗੇ ਸਾਰੇ ਕੌਮੀ ਛੰਡੇ ਦੀ ਗੱਲ ਕਰੀਏ ਤਾਂ ਮੱਡਾ ਵੱਲਾ ਸਬਜ਼ੀ ਮੰਡੀ ਦੇ ਵਿੱਚ ਤਿੰਨ ਚਾਰ ਕੌਮੀ ਛੰਡੇ ਜਿਹੜੇ ਲਹਿਰਾਏ ਜਾਂਦੇ ਆਉਣ ਵਾਲੇ ਸਮੇਂ 'ਚ ਅਗਰ ਤੁਹਾਨੂੰ ਪ੍ਰਧਾਨਗੀ ਦਾ ਥਾਪੜਾ ਮਿਲਿਆ ਵਾ ਜੇ ਤੁਸੀਂ ਪ੍ਰਧਾਨ ਬਣ ਗਏ ਤੇ ਉਹ ਤਾਂ ਕਿਤਰਾ ਦੇ ਆਉਣ ਵਾਲੇ ਸਮੇਂ 'ਚ ਇਸ ਤੇ ਵੀ ਵਿਚਾਰ ਕਰੋ ਜੀ ਬਿਲਕੁਲ ਅੱਜ ਨਾਲ ਸਾਰੀ ਇਹ ਗੱਲ ਕੀਤੀ ਗਈ ਹੈ ਵੀ ਮੰਡੀ ਦੇ ਵਿੱਚ ਇੱਕ ਹੀ ਝੰਡਾ ਝੰਡਾ ਮਤਲਬ ਇਹ ਵੀ ਇੱਕ ਝੰਡੇ ਥਲੇ ਸਾਰੇ ਕੰਮ ਕਰਾਂਗੇ ਸਾਡੇ ਅੱਜ ਤੋਂ ਪਹਿਲਾਂ ਸੀ ਵੀ ਜਦੋਂ ਇਲੈਕਸ਼ਨ ਹੋਈ ਉਸ ਤੋਂ ਬਾਅਦ ਦੋ 13 ਬਣ ਗਈਆਂ ਜੀ ਹੁਣ ਅੱਜ ਪੂਰਾ ਸਖਤ ਡਿਸੀਜਨ ਲਿਆ ਗਿਆ ਹੈ ਚੇਅਰਮੈਨ ਸਾਹਿਬ ਵੱਲੋਂ ਵੀ ਵੀ ਆਪਾਂ ਸਾਰਿਆਂ ਨੇ ਇੱਕ ਝੰਡੇ ਥਲੇ ਰਹਿ ਕੇ ਸਾਰਿਆਂ ਨੇ ਇਕੱਠੇ ਕੰਮ ਕਰਨਾ ਜੀ ਤੇ ਉਹਨੂੰ ਸਖਤੀ ਨਾਲ ਲਾਗੂ ਵੀ ਕੀਤਾ ਜਾਏਗਾ ਜੀ ਆਰਤੀ ਜਿਹੜੀ ਯੂਨੀਅਨ ਵੱਲੋਂ ਕਿਸ ਤਰ੍ਹਾਂ ਦਾ ਜਿਹੜਾ ਅੱਜ ਦਾ ਪ੍ਰੋਗਰਾਮ ਕਿੰਨਾ ਜਿਹੜੇ ਵਿਚਾਰ ਹੋਏ ਆ ਉਹਨਾਂ ਨੂੰ ਕਿੰਦਾਕ ਸਾਂਝੇ ਰੂਪ ਦੇ ਵਿੱਚ ਜਿਹੜਾ ਵਾ ਪ੍ਰਵਾਨ ਕੀਤਾ ਗਿਆ ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ ਵਾ ਸਾਰੇ ਆਰਤੀ ਸਾਹਿਬਾਨ ਆਏ ਜੀ ਉਹਨਾਂ ਸਾਰਿਆਂ ਨੇ ਸਹਿਯੋਗ ਦਿੱਤਾ ਜੀ ਆਪਾਂ ਇਲੈਕਸ਼ਨ ਦਾ ਵੀ ਤੇ ਬਹੁਤ ਸੋਹਣੀ ਤੇ ਅੱਜ ਦੀ ਮੀਟਿੰਗ ਹੋਈ ਹੈ ਜੀ ਜੇ ਤੁਹਾਨੂੰ ਪ੍ਰਧਾਨ ਜੀ ਦਾ ਸਿਹਰਾ ਪੈਂਦਾ ਤਾਂ ਉਹਨਾਂ ਵਾਲੇ ਸਮੇਂ 'ਚ ਵਿਕਾਸ ਕਰਦੇ ਤੁਹਾਡੇ ਲੋਕ ਇਸ ਤਰ੍ਹਾਂ ਦੇ ਵੱਡੇ ਦੇ ਕਰਵਾਏ ਬਿਲਕੁਲ ਜੀ ਸਾਰੇ ਵਿਕਾਸ ਕਰਦੇ ਉਹ ਨਾਲੇ ਐਮਐਲਏ ਸਾਹਿਬ ਨਾਲ ਜੀ ਆਪਣੇ ਉਹ ਕਹਿੰਦੇ ਤੁਸੀਂ ਅੱਗੇ ਹੋਗੇ ਕੰਮ ਕਰੋ ਤਾਂ ਮੈਂ ਤੁਹਾਡੇ ਨਾਲੇ ਜੀ ਮੰਡੀ ਦੇ ਵਿੱਚ ਸੜਕਾਂ ਦਾ ਕੰਮ ਹੋਣਾ ਵਾਲਾ ਵਾ ਚੌਂਕ ਸਾਡੇ ਬੜੇ ਨੇ ਗੰਦਗੀ ਦੇ ਕੰਢੇ ਲੱਗੇ ਨੇ ਉਹ ਸਾਰੇ ਕੰਮ ਹੋਣ ਵਾਲੇ ਆ ਜੀ ਉਹ ਆਪਾਂ ਗਾਹ ਹੋ ਕੇ ਕੰਮ ਕਰਵਾਉਂਗੇ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਕੁਝ ਸਾਡੀ ਹਾਊਸ ਦੀ ਮੀਟਿੰਗ ਸੀ ਬੜੇ ਹੀ ਸੱਜੇ ਢੰਗ ਨਾਲ ਚੇਰਮੈਨ ਸਾਹਿਬ ਦੀ ਅਜ ਦੀ ਦੇ ਵਿੱਚ ਹੋਈ ਆ ਕਿਉਂਕਿ ਸਾਡੀ ਪਿਛਲੇ 5-6 ਸਾਲ ਤੋਂ ਚੋਣ ਨਹੀਂ ਹੋਈ ਐਰ ਕੀ ਅੱਜ ਡਿਸੀਜਨ ਲਿਆ ਗਿਆ ਵਾ ਬੜੇ ਸੱਜੇ ਢੰਗ ਨਾਲ ਸਾਰੇ ਆਰਤੀ ਭਰਾਵਾਂ ਨੇ ਸਹਿਜਾ ਦਿੱਤੇ ਆਪੋ ਆਪਣੇ ਰੱਖੇ ਆ ਤੇ ਸਰਵਸੰਮਤੀ ਨਾਲ ਮਤਾ ਪਾਸ ਕੀਤਾ ਗਿਆ ਮਗਰੀ ਇਲੈਕਸ਼ਨ ਹੈ ਸਾਡੀ 29 ਨੂੰ ਸੋਨ ਹੋਣੀ ਆ ਤੇ 29 ਨੂੰ ਹੀ ਰਿਜ਼ਲਟ ਅਨਾਉਂਸ ਹੋਣਾ ਚਾਹੀਦਾ ਕਿਹੜੇ ਕਿਹੜੇ ਮੁੱਦਿਆਂ ਤੇ ਅੱਜ ਜਿਹੜੇ ਵਿਚਾਰ ਹੋਏ ਦੇਖੋ ਜੀ ਵਿਚਾਰ ਮੰਡੀ ਦੇ ਸਾਡੇ ਬੜੇ ਐ ਮੁੱਦੇ ਆ ਸਾਰੇ ਮੁੱਦਿਆਂ ਤੇ ਬੜੇ ਸਰਬਸੰਮਤੀ ਦੇ ਨਾਲ ਸਾਡੀ ਸਹਿਮਤੀ ਹੋਈ ਆ ਤੋਂ ਮੰਡੀ ਚ ਸਾਰੇ ਮੁੱਦੇ ਹੀ ਨੇ 21 ਸਾਲ ਤੋਂ ਮੰਡੀ ਜਿਹੜੀ ਆ ਇੱਥੇ ਸ਼ਿਫਟ ਹੋ ਕੇ ਆਈ ਆ ਉਸ ਤੋਂ ਬਾਅਦ ਕੋਈ ਵੀ ਕਿਸੇ ਕਿਸਮ ਦੀ ਕੋਈ ਪ੍ਰੋਗਰੈਸ ਨਹੀਂ ਹੋਈ ਉਹ ਸਾਰੇ ਹੀ ਮੁੱਦਿਆਂ ਤੇ ਅੱਜ ਬੜੀ ਸਟੱਜੇ ਟੱਕ ਦੇ ਨਾਲ ਬਹਿਸ ਹੋਈ ਆ ਉਹਦੇ ਨਾਲ ਉਹਨੂੰ ਅੱਗੇ ਰੱਖ ਕੇ ਆਪਾਂ ਚੋਣਾ ਹੋ ਰਹੀਆਂ ਜੀ ਜੇ ਜੇ ਸਰ ਸਿਰਫ ਇਹਦਾ ਤਾਂ ਆਉਣ ਵਾਲੇ ਸਮੇਂ 'ਚ ਮੰਡੀ ਦੇ ਤੋਂ ਲੱਗਦਾ ਕਿ ਕੰਮ ਹੋ ਗਏ ਸਾਰੇ ਕੋਈ ਖੇੜੀ ਸਭ ਤੋਂ ਪਹਿਲਾਂ ਸਰਬਸੰਤੀ ਨਾਲ ਮਤਾਇਆ ਪਾਸ ਕੀਤਾ ਗਿਆ ਕਿ ਕੈਂਡੀਡੇਟ ਜਿੰਨੇ ਮਰਜ਼ੀ ਖੜੋਣ ਪ੍ਰਧਾਨ ਇੱਕ ਹੀ ਬਣਨਾ ਜੋ ਵੀ ਆਉਣ ਵਾਲੇ ਸਮੇਂ 'ਚ ਕੰਮ ਹੋਣਗੇ ਉਹ ਪ੍ਰਧਾਨ ਕੀ ਨਿਗਰਾਨ ਹੇਠ ਹੋਣਗੇ ਕੋਈ ਦੂਜੀ ਪਾਰਟੀ ਦੂਜਾ ਝੰਡਾ ਨਹੀਂ ਚੜਾਉਗੀ ਕਿ ਇਹ ਕਿਸਮ ਦਾ ਕੋਈ ਕੰਮ ਨਹੀਂ ਹੋਊਗਾ ਇੱਕ ਹੀ ਮਤਾ ਹੋਊਗਾ ਤੇ ਇੱਕ ਮਤੇ ਦੇ ਵਿੱਚ ਕੰਮ ਹੋਊਗਾ ਪ੍ਰਧਾਨ ਜੀ ਦੇ ਨਾਲ ਇੱਕ ਮੁੱਦਾ ਉੱਠਿਆ ਸੀ ਜਰਨਲ ਸੈਕਟਰੀ ਦਾ ਕਿ ਉਹ ਜਰਨਲ ਸੈਕਟਰੀ ਪ੍ਰਧਾਨ ਹੀ ਸ਼ੁਰੂ ਕਰੇ ਆਪਣੇ ਚੁਣੇਗਾ ਕਿ ਜਾਂ ਪੂਰੀ ਮੰਡੀ ਆੜਤੀ ਆ ਵੱਲੋਂ ਜਿਹੜਾ ਸਮਰਥਨ ਦਿੱਤਾ ਜਾਏਗਾ ਐਤ ਕੀ ਵਾਰੀ ਦਾ ਇਹ ਫਾਈਨਲ ਹੋ ਗਿਆ ਵੀ ਪ੍ਰਧਾਨ ਹੀ ਚੁਣੂਗਾ ਤੇ ਅਗਲੀ ਵਾਰ ਤੋਂ ਹੋ ਸਕਦਾ ਅਲੱਗ ਸੈਕਟਰੀ ਦੀ ਜਰਨਲ ਸੈਕਟਰੀ ਦੀ ਚੋਣ ਹੋ ਪ੍ਰਧਾਨ ਮੁਕਾਬਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀਰ ਸਿੰਘ ਗੁੱਲਾ ਸਬਜ਼ੀ ਮੰਡੀ ਸ਼ਾਪ ਨੰਬਰ 113 ਮੈਂ ਅੱਜ ਜਿਹੜੀ ਜਨਰਲ ਹਾਊਸ ਦੀ ਮੀਟਿੰਗ ਹੋਈ ਆ ਉਹਦੇ ਵਿੱਚ ਕੁਝ ਸਾਡੇ ਸਰਦਾਰ ਰਾਜਦੀਪ ਸਿੰਘ ਚੇਅਰਮੈਨ ਸਾਹਿਬ ਨੇ ਬੜੇ ਵਧੀਆ ਢੰਗ ਦੇ ਨਾਲ ਮਤੇ ਪਾਸ ਕਰਕੇ ਮਤਲਬ ਕਿ ਗਾਈਡਲਾਈਨ ਦਿੱਤੀ ਸਾਰੇ ਮੈਂਬਰਾਂ ਨੂੰ ਬਾਕੀ ਮੈਂ ਸਰਦਾਰ ਗੁਰਸੇਵਕ ਸਿੰਘ ਵੱਲੋਂ ਸਾਰੇ ਮੈਂਬਰ ਸਾਹਿਬਾਨ ਨੂੰ ਆਪਣੇ ਸਮੂਹ ਆਰਤੀ ਭਰਾਵਾਂ ਨੂੰ ਬੇਨਤੀ ਕਰਦਾ ਕਿ ਸਾਰੇ ਭਰਾ ਇੱਕ ਜੰਗ ਆਦਮੀ ਨੂੰ ਜੰਗ ਕੈਂਡੀਡੇਟ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ ਔਰ ਮੰਡੀ ਦਾ ਮਨ ਲੇ ਕਿ ਜੋ ਮੰਡੀ ਦੇ ਮੁੱਦੇ ਨੇ ਜੋ ਮੰਡੀ ਦੇ ਕੰਮ ਹੋਣ ਵਾਲੇ ਨੇ ਅਹੀ ਪਹਿਲ ਦੇ ਆਧਾਰ ਦੇਤੇ ਗੁਰਸੇਵਕ ਸਿੰਘ ਕਰਵਾ ਕੇ ਤੁਹਾਨੂੰ ਸਾਰਿਆਂ ਦੇ ਮੈਂ ਵਿਸ਼ਵਾਸ ਦਿਵਾਉਣਾ ਸਮੂਹ ਮੈਂ ਅਬਰ ਸਾਹਿਬਾਨਾ ਨੂੰ ਮੈਂ ਮਨ ਲੇ ਕਿ ਵਿਸ਼ਵਾਸ ਦਿਵਾ ਗਿਆ ਹੈ ਇਹ ਗੁਰਸੇਵਕ ਸਿੰਘ ਪੂਰਾ ਮਨ ਲ ਕੇ ਪੂਰੇ ਜੋਰ ਸ਼ੋਰ ਨਾਲ ਕੰਮ ਸਰਕਾਰ ਕੋਲੋਂ ਵੀ ਔਰ ਅਫੀਸਰਾਂ ਕੋਲੋਂ ਵੀ ਰਿਕੁਐਸਟ ਦੇ ਤੌਰ ਤੇ ਵੀ ਹਰ ਹਰ ਤਰਫੋਂ ਪੂਰਾ ਜੋਰ ਸ਼ੋਰ ਨਾਲ ਕੰਮ ਕਰਨਗੇ ਸਰ ਕੀ ਕਾਰਨ ਹੈ ਕਿ ਜਿਹੜੇ ਪਿਛਲੇ ਪ੍ਰਧਾਨ ਰਹੇ ਨੇ ਲੋਕੀ ਜਾਂ ਬੱਲਾ ਮੰਡੀ ਦੇ ਆੜਤੀਏ ਵੀ ਚਾਹੁੰਦੇ ਆ ਕਿ ਆਉਣ ਵਾਲੇ ਸਮੇਂ 'ਚ ਇਹ ਬਦਲਾਅ ਹੋਵੇ ਕੀ ਕਾਰਨ ਕੀ ਕੰਮਾਂ 'ਚ ਕਿਸੇ ਗੱਲੋਂ ਜਿਹੜੀ ਗ੍ਰਹਿਤ ਕੀਤੀ ਗਈ ਹੈ ਆਜ ਤੱਕ ਮੰਨਦੇ ਰਹੇ ਇਸ ਕਾਰਨ ਜਿਹੜਾ ਇਹ ਜਿਹੜਾ ਮੁੱਦੇ ਚੱਲੇ ਜਾਵੇ ਕੁਝ ਕੰਮ ਤੇ ਸਾਡੇ ਕੁਝ ਕਮੀਆਂ ਹੁੰਦੀਆਂ ਪ੍ਰਧਾਨਗੀ ਦੇ ਵਿੱਚ ਵੀ ਕਮੀਆਂ ਹੁੰਦੀਆਂ ਤੇ ਕੁਝ ਕਮੀਆਂ ਸਾਡੇ ਤੇ ਜਿਹੜੀ ਵੱਲਾ ਮੰਡੀ ਆ ਇਹ ਮਿਲਜੀ ਦਾ ਡੰਪ ਕਰਕੇ ਕਮੀਆਂ ਪੇਸ਼ੀਆਂ ਤੇ ਜਿਹੜੀਆਂ ਕਿ ਸਾਨੂੰ ਕੰਮ ਕਰਨ ਤੋਂ ਅੜਚਣ ਪਾਉਂਦੀਆਂ ਨੇ ਕੁਝ ਪਹਿਲੇ ਕੁਝ ਸਮੇਂ ਤੋਂ ਪਹਿਲਾਂ ਕੋਈ ਥਾਲਕ ਦੇ ਵਿੱਚ ਇਹ ਪੁਲ ਦੀ ਸਾਰੀ ਰੁਕੀ ਗਈ ਸੀ ਪੁਲ ਦੀ ਸਾਰੀ ਦੀ ਅਨੋ ਸੀ ਅਸੀਂ ਡਿਫੈਂਸ ਮੰਤਰੀ ਸੈਂਟਰ ਕੋਲੋਂ ਤਿੰਨ ਚਾਰ ਆਰਟੀਪ ਭਾਰ ਰਲ ਕੇ ਅਹੀਂ ਲੈ ਕੇ ਆਇਆ ਸੀ ਐਨਓਸੀ ਉਸ ਡਿਫੈਂਸ ਮੰਤਰੀ ਸਾਹਿਬ ਨੇ ਸਾਨੂੰ ਇਹ ਵੀ ਵਿਸ਼ਵਾਸ ਦਿਵਾਇਆ ਸੀ ਕਿ ਤੁਹਾਡੀ ਜੋ ਵੀ ਕੰਮ ਹੈਗੇ ਨੇ ਚਾਰਦواری ਦੇ ਚਾਰਦواری ਦੇ ਲਾਲੋ ਸੜਕਾਂ ਦੇ ਲਾਲੋ ਤੁਸੀਂ ਮੇਰੇ ਕੋਲ ਆਓ ਕਿ ਤੁਹਾਡੇ ਸਾਰੇ ਐਨਓਸੀਆਂ ਜੋ ਵੀ ਤੁਹਾਨੂੰ ਦੇਣ ਵਾਲੀਆਂ ਮੈਂ ਤੁਹਾਨੂੰ ਦੇਵਾਂਗਾ ਔਰ ਤੁਸੀਂ ਤਗੜੇ ਹੋ ਕੇ ਕੰਮ ਕਰਾਓ ਅਈ ਦੇ ਸਿਰਫ ਆਪਣੇ ਸਮੂਹ ਮੈਂਬਰਾਂ ਦਾ ਹੀ ਸਾਨੂੰ ਸਹਿਯੋਗ ਚਾਹੀਦਾ ਹੈ ਅਗਰੇ ਸਮੂਹ ਮੈਂਬਰ ਸਾਨੂੰ ਸਹਿਯੋਗ ਦੇ ਦੇਣ ਕਿ ਅਸੀਂ ਇਹ ਕੰਮ ਨੂੰ ਪਹਿਲ ਦੇ ਆਧਾਰ ਤੇ ਐਨਓਸੀਆਂ ਵੀ ਲਿਆਵਾਂਗੇ ਸੜਕਾਂ ਵੀ ਬਣਵਾ ਦੇਵਾਂਗੇ ਮਤਲਬ ਕਿ ਪੂਰਾ ਕੰਮ ਕੰਪਲੀਟ ਮੰਡੀ ਦੇ ਕੰਮ ਬੜੇ ਜੋਸ਼ ਸ਼ੋਰ ਨਾਲ ਕਰਵਾ ਦੇਵਾਂਗੇ ਅਗਰ ਤੁਸੀਂ ਸਿਲ ਨੂੰ ਪ੍ਰਧਾਨ ਚੁਣਿਆ ਜਾਂਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਹਰਪ੍ਰੀਤ ਸਿੰਘ ਹੈਪੀ ਸਬਜੀ ਮੰਡੀ ਬਲਾਇਟੇ ਪਛੋਟਿਆਂ ਨਾਲ ਮੇਰੇ ਸ਼ੋਕ ਹੈ ਸਰ ਆ ਜੀ ਜਿਹੜੀ ਹਾਊਸ ਮੀਟਿੰਗ ਰੱਖੀ ਗਈ ਹੈ ਕਿਸ ਮੁੱਦੇ ਤੇ ਵਿਚਾਰ ਚੱਲ ਰਹੇ ਹੋ ਦੇਖੋ ਅੱਜ ਦੀ ਹਾਊਸ ਵੀਚ ਨਹੀਂ ਰੱਖੀ ਗਈ ਜਿਹੜੀ ਬਹੁਤ ਵਧੀਆ ਤਰੀਕੇ ਨਾਲ ਤੇ ਬਹੁਤ ਵਧੀਆ ਸੂਝਵਾਨ ਸਾਰੇ ਜਿੰਨੇ ਮੰਡੀ ਦੇ ਸਟਾਫ ਨੇ ਉਹਨਾਂ ਨੇ ਵਧੀਆ ਤਰੀਕੇ ਨਾਲ ਕੀਤੀ ਆ ਅਸੀਂ ਤੇ ਇਹੀ ਚਾਹੁੰਦੇ ਆ ਵੀ ਜਿਹੜਾ ਵੀ ਉਮੀਦਵਾਰ ਮੈਦਾਨ ਦੇ ਵਿੱਚ ਆਉਂਦਾ ਉਹ ਜਿੱਤਣ ਤੋਂ ਬਾਅਦ ਸਾਰੀ ਮੰਡੀ ਇੱਕਜੁੱਟ ਹੋ ਕੇ ਰਹੇ ਔਰ ਮੰਡੀ ਦੀ ਡਿਵੈਲਪਮੈਂਟ ਬਾਰੇ ਸੋਚਣਾ ਚੰਗੇ ਤੋਂ ਚੰਗੇ ਕੰਮ ਕਰਨ ਤਾਂ ਕਿ ਜਿਹੜੇ ਅੱਗੇ ਤੋਂ ਵੀ ਜਿਹੜੇ ਹੋਰ ਕੈਂਡੀਡੇਟ ਫਲੋਂ ਦੇ ਚਾਹ ਬਾਣਿਆ ਉਹ ਵੀ ਇੱਕ ਦੂਜੇ ਸਾਥ ਦੇਣ ਕੋਈ ਇਹ ਨਾ ਸੋਚੇ ਵੀ ਨਹੀਂ ਯਾਰ ਆਪਾਂ ਇਲੈਕਸ਼ਨ ਇਹਨੇ ਚੰਗੇ ਕੰਮ ਨਹੀਂ ਕੀਤੇ ਤੇ ਮੈਂ ਇਸ ਤੋਂ ਅੱਗੇ ਹੋਰ ਵਧੀਆ ਕੰਮ ਕਰਾਂ ਉਹਦਾ ਸਗੋਂ ਸਾਥ ਦੇਣ ਤੇ ਇੱਕ ਦੂਜੇ ਦੇ ਨਾਲ ਮਿਲ ਕੇ ਚੱਲਣ ਨਹੀਂ ਤੇ ਹੀ ਕਿੰਨੇ ਵੀ ਜਿਹੜਾ ਵੀ ਬਣੇ ਡਵੈਲਪਮੈਂਟ ਦੇ ਬਾਰੇ ਸੋਚੋ ਸਰ ਕਿਹੜੇ ਕਿਹੜੇ ਕੰਮ ਜਿਹੜੇ ਮੰਡੀ ਦੇ ਹੋਣ ਵਾਲੇ ਆ ਤੁਹਾਡੇ ਵੱਲੋਂ ਜਿਹੜੀ ਆ ਜਿਹੜੇ ਵੀ ਕੈਂਡੀਡੇਟ ਜਿੱਤਣਗੇ ਉਹਨਾਂ ਨੂੰ ਜਿਹੜਾ ਵਾ ਇੱਕ ਅਪੀਲ ਦੇ ਤੌਰ ਤੇ ਕਿਹੜੇ ਕਿਹੜੇ ਕੰਮ ਮੰਡੀ ਦੇ ਹੋਣ ਵਾਲੇ ਆ ਕਰਵਾਉਣ ਦੇਖੋ ਇਹ ਮੰਡੀ ਦੇ ਕੰਮ ਦੇਖੀਏ ਬਹੁਤ ਜ਼ਿਆਦਾ ਹੋਣ ਵਾਲਿਆ ਦੇਖੋ ਪਹਿਲਾਂ ਤਾਂ ਸੀਵਰੇਜ ਦੀ ਬੜੀ-ਬੜੀ ਪ੍ਰੋਬਲਮ ਆ ਜਦੋਂ بارش ਹੁੰਦੀ ਆ ਤੇ ਸਾਰੇ ਹੀ ਮੰਡੀ ਦੇ ਵਿੱਚ ਪਾਣੀ ਹੀ ਪਾਣੀ ਹੋ ਜਾਂਦਾ ਦੂਜੇ ਨੰਬਰ ਤੇ ਫੜੀ ਆ ਫੜੀ ਆ ਦੀ ਬਹੁਤ ਵੱਡੀ ਸਮੱਸਿਆ ਉਹ ਸਾਰੇ ਹੀ ਜਿੰਨੇ ਬੈਠਦੇ ਨੇ ਚੌਂਕ ਦੇ ਵਿੱਚ ਬੈਠ ਜਾਂਦੇ ਨੇ ਉਸ ਤੋਂ ਬਾਅਦ ਲੱਗੀ ਆ ਜੀ ਉਹ ਰਸਤਾ ਨਹੀਂ ਜਾਂਦਾ ਗੱਡੀ ਲੰਘਣ ਵਾਸਤੇ ਫਿਰ ਪੀਣ ਦੇ ਪਾਣੀ ਦਾ ਮਸਲੇ ਆ ਡਿਫੈਂਸ ਦਾ ਮਸਲਾ ਵਾ ਜਦੋਂ ਆਰਮੀ ਵਾਲੇ ਜਿਹੜੇ ਮੰਡੀ ਦੇ ਸ਼ਾਪ ਨਹੀਂ ਬੰਦ ਹੁੰਦੇ ਬੜਾ ਬੜੀ ਪ੍ਰੋਬਲਮ ਆ ਸਾਰੇ ਇੱਕ ਦੂਜੇ ਨਾਲ ਇਕੱਠੇ ਹੋ ਗਏ ਇੱਕ ਦੂਜੇ ਦਾ ਸਾਥ ਦੇਣ ਤਾਂ ਕਿ ਮੰਡੀ ਦੀ ਡਿਵਲਪਮੈਂਟ ਹੋ ਸਕੇ ਜਿਸ ਦਾ ਹਾਲਸਾ ਵਾਹਿਗੁਰੂ ਜੀ ਕੀ ਫਤਿਹ